ਰਾਜਵੀਰ ਜਵੰਧਾ ਦੇ ਅਸੀਂ ਜੱਦੀ ਘਰ ਦੇ ਵਿੱਚ ਇੱਥੇ ਬੈਠੇ ਹੋਏ ਆ। ਇਸ ਵੇਲੇ ਗਗਨ ਕੋਕਰੀ ਸਾਡੇ ਨਾਲ ਇੱਥੇ ਮੌਜੂਦ ਨੇ। ਬਹੁਤ ਭਾਵੁਕ ਕਰ ਦੇਣ ਵਾਲੀ ਅੱਜ ਜਿਹੜੀ ਪੋਸਟ ਹੈ ਉਹ ਗਗਨ ਕੋਕਰੀ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਨੇ ਕਿਹਾ ਦੁੱਖ ਬਹੁਤ ਹੰਢਾਏ, ਪਰ ਅਜਿਹਾ ਦੁੱਖ ਜਿਹੜਾ ਹੈ ਉਹ ਉਹਨਾਂ ਨੇ ਕਦੀ ਸੋਚਿਆ ਵੀ ਨਹੀਂ ਸੀ। ਗਗਨ, ਬਹੁਤ ਇਮੋਸ਼ਨਲ ਕਰ ਦੇਣ ਵਾਲੀ ਤੁਹਾਡੀ ਪੋਸਟ ਸੀਗੀ ਔਰ ਵਾਕਈ ਇਹ ਦੁੱਖ ਜਿਹੜਾ ਹੈ ਨਾ, ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਹ ਚੀਜ਼ ਵੀ ਜਿਹੜੀ ਅੱਜ ਆਹ ਦਿਨ ਦੇਖਣਾ ਪਏ।
ਅਸਲ 'ਚ ਸੌਰੀ, ਥੋੜ੍ਹਾ ਜਿਹਾ ਮੇਰੇ ਤੋਂ ਬੋਲਿਆ ਤੇ ਬੰਦੇ ਜਰਨੀ 'ਚ ਬਹੁਤ ਦੁੱਖ ਆਉਂਦੇ ਆ। ਮੈਂ ਵੀ ਬਹੁਤ ਦੁੱਖਾਂ 'ਚੋਂ ਨਿਕਲਿਆ ਹੋਇਆ, ਬਾਹਰ ਰਹੇ ਆ, ਮਾਂ ਪਿਓ ਤੋਂ ਦੂਰ ਰਹੇ ਆ, ਚੀਜ਼ਾਂ ਵੀ ਹੋ ਜਾਂਦੀਆਂ, ਪਰ ਇਹ ਸੱਚੀ ਬਹੁਤ ਵੱਡਾ ਦੁੱਖ ਆ ਕਿਉਂਕਿ ਉਹ ਬੰਦਾ ਬਹੁਤ ਵਧੀਆ ਸੀ ਤੇ ਇੱਦਾਂ ਜਾਣਾ ਵਾਸ ਇਹ ਬਹੁਤ ਇਫੈਕਟ ਕਰਦਾ ਦਿਮਾਗ ਨੂੰ, ਬਹੁਤ ਹੀ ਜ਼ਿਆਦਾ। ਮੈਨੂੰ ਪਤਾ ਨਹੀਂ ਕੀ ਬੋਲਣਾ ਹੈ, ਪਰ but this is how it is.
ਤੁਸੀਂ ਵੀ ਹਸਪਤਾਲ ਗਏ ਸੀਗੇ, ਹੈ ਨਾ? ਉਮੀਦ ਸੀਗੀ ਉਦੋਂ ਕਿ ਸ਼ਾਇਦ ਕੁਝ ਮਿਰੇਕਲ ਹੋ ਜਾਏ, ਹੈ ਨਾ, ਵਾਪਸ ਉਹ ਆ ਜਾਣ, ਤੇ ਦੁਆਵਾਂ ਬਹੁਤ ਲੋਕੀ ਕਰ ਰਹੇ।
ਸਾਰਿਆਂ ਨੇ ਬਹੁਤ ਜ਼ੋਰ ਲਾਇਆ ਜੀ, ਸਾਰਿਆਂ ਨੇ। ਬਿੱਲੇ ਵੀਰ ਦੀ ਹੁਣੇ ਪੋਸਟ ਪਾਈ ਹੋਈ ਸੀ ਵੀ ਸੌਰੀ ਵੀਰੇ, ਤੈਨੂੰ ਬਚਾ ਨਹੀਂ ਪਾਏ। ਸੋ ਸਾਰਿਆਂ ਨੇ ਸੱਚੀ ਬਹੁਤ ਜ਼ੋਰ ਲਾਇਆ। ਲੋਕਾਂ ਨੇ ਬਹੁਤ ਜ਼ੋਰ ਲਾਇਆ ਜੀ, ਉਹਨਾਂ ਦੇ ਪਰਿਵਾਰ ਨੇ ਬਹੁਤ ਜ਼ੋਰ ਲਾਇਆ ਵੀ ਉਹ ਤਾਂ ਕਹਿੰਦੇ ਸੀ ਅਸੀਂ ਭਾਵੇਂ ਸਾਲ ਇੱਦਾਂ ਵੈਂਟੀਲੇਟਰ 'ਤੇ ਹੋਵੇ ਪਰ ਅਸੀਂ ਰੱਖਾਂਗੇ। ਉਹ ਹੁਣ ਸਾਰਾ ਕੁਛ ਹੀ ਬੰਦ ਹੋ ਗਿਆ। ਪਹਿਲਾਂ ਜੇ ਮਾੜੀ ਮੋਟਾ ਹਾਰਟ ਚੱਲਦਾ ਸੀ, ਉਹ ਵੀ ਬੰਦ ਹੋ ਗਿਆ। ਉਹਦੇ ਕਰਕੇ ਫਿਰ ਮਤਲਬ ਹੁਣ ਇਸ ਤੋਂ ਜ਼ਿਆਦਾ ਕੁਛ ਕਰ ਨਹੀਂ ਸਕਦੇ ਕਿ ਉਹ I don't know Waheguru ਨੇ ਕਿਉਂ ਕੀਤਾ ਇੱਦਾਂ ਜਾਂ ਜਰੀਆ ਇਹੋ ਜਿਹਾ ਕਿਉਂ ਬਣਾਇਆ, ਪਰ ਡਿਜ਼ਰਵ ਨਹੀਂ ਕਰਦਾ ਸੀ ਉਹ। ਮੈਂ ਉੱਥੇ ਹੀ ਮੈਂ ਉਹਨੂੰ ਹੁਣ ਪਏ ਨੂੰ ਦੇਖ ਕੇ ਆਇਆ, ਉਹ ਬੜਾ ਵਧੀਆ ਲੱਗਦਾ। ਆ ਜਾਣਾ ਹੁਣ ਦੇਖਿਓ, ਬਹੁਤ ਬਹੁਤ ਵਧੀਆ ਲੱਗਦਾ, ਪਰ I don't know, ਉਹਦੇ ਕੋਈ ਇੰਜਰੀ ਵੀ ਨਹੀਂ ਲੱਗਦੀ ਦੇਖ ਕੇ। ਹਾਂਜੀ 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 ਹਾਂਜੀ, ਉਹ ਐਂ ਲੱਗਦਾ ਵੀ ਹੁਣੀ ਉੱਠ ਖੜਨਾ ਤੇ ਉਹ, ਪਰ I don't know.
ਮਾਤਾ ਜੀ ਨੂੰ ਮਿਲੇ ਤੁਸੀਂ ਹੁਣ?
ਮੇਰੇ ਮੰਮੀ ਉਹਨਾਂ ਦੇ ਮਾਤਾ ਜੀ ਦੇ ਨਾਲ ਹੀ ਸੀਗੇ, 2-3 ਦਿਨ ਹੋ ਗਏ। ਮੈਂ ਵੀ ਹੁਣ ਮਿਲ ਕੇ ਆਇਆ। ਮੈਨੂੰ ਮਾਤਾ ਹੁਣ ਜਿਵੇਂ ਮਾਤਾ ਬੋਲਦੇ ਸੀਗੇ, ਉਹ ਕੈਨੇਡਾ ਤੋਂ ਆਇਆ, ਬਹੁਤ ਸੂਟ ਲੈ ਕੇ ਆਇਆ ਹੋਣਾ, ਕੋਟੀਆਂ ਲੈ ਕੇ ਆਇਆ ਹੋਣਾ। ਹੁਣੇ ਅਸੀਂ ਇਕੱਠੇ ਹੀ ਸੀਗੇ ਕੈਨੇਡਾ, ਮੇਰੇ ਤੋਂ ਮਿਲਿਆ ਨਹੀਂ ਗਿਆ। ਮੈਂ 2 ਦਿਨ ਪਹਿਲਾਂ, ਉਹਨੇ ਮੈਨੂੰ ਕਾਲ ਆਈ, ਮੈਨੂੰ ਕਹਿੰਦਾ ਆਪਾਂ ਮਿਲਣਾ ਹੈ, ਪਰ ਮੈਂ 2 ਦਿਨ ਪਹਿਲਾਂ ਫਲਾਈ ਕਰ ਗਿਆ, ਪਤਾ ਨਹੀਂ ਮੈਂ ਕਹਿੰਦੀ ਅਮਰੀਕਾ ਜਾਣਾ ਸੀਗਾ। ਤੇ ਹੁਣ ਮੈਨੂੰ ਰਿਗਰੈਟ ਫੀਲ ਹੁੰਦਾ ਵੀ ਮੈਂ ਕਿਉਂ ਗਿਆ, ਕਿਉਂ ਨਹੀਂ ਮਿਲਿਆ। ਤੇ ਮਾਤਾ ਬਹੁਤ ਚੀਜ਼ਾਂ ਬੋਲ ਰਹੇ ਆ, ਹੁਣ ਬੋਲੂਗੀ, ਉਹ ਮਾਂ ਆ, ਤੇ ਉਹ ਸੁਣੀਆਂ ਨਹੀਂ ਜਾਂਦੀਆਂ ਜੀ।
ਹਰ ਕੋਈ, ਹਰ ਕਿਸੇ ਦੀ ਰੂਹ ਨਾ ਕੁਰਲਾ ਰਹੀ ਹੈ ਇਸ ਵੇਲੇ, ਹੈ ਨਾ? ਜਿੰਨਾ ਦੁੱਖ ਇੱਕ ਮਾਂ ਲਈ ਹੁੰਦਾ, ਇੱਕ ਘਰ ਵਾਲੀ, ਸਭ ਤੋਂ ਜ਼ਿਆਦਾ ਦੁੱਖ ਬੱਚਿਆਂ ਲਈ ਹੁੰਦਾ ਹੈ, ਕਿਉਂਕਿ ਬੱਚੇ ਛੋਟੇ ਆ ਹਜੇ, ਹੈ ਨਾ? ਸੋ ਉਹਨਾਂ ਦੀ ਜ਼ਿੰਦਗੀ ਤਾਂ ਹਜੇ ਸ਼ੁਰੂ ਹੋਈ ਸੀਗੀ, ਉਹਨਾਂ ਨੇ ਤਾਂ ਬਹੁਤ ਕੁਝ ਅੱਗੇ ਆਪਣੇ ਫਾਦਰ ਨਾਲ ਦੇਖਣਾ ਸੀਗਾ। ਸੋ ਉਹ ਹੌਸਲਾ ਹੈਗਾ ਪਰਿਵਾਰ ਕੋਲ ਕੋਈ ਹੈਗਾ? ਤੁਹਾਡੇ ਵਰਗੇ ਦੋਸਤ ਤਾਂ ਹੈਗੇ ਆ।
ਨਹੀਂ, ਦੇਖੋ ਜੀ, ਪਰਿਵਾਰ ਕੋਲੇ ਮੈਂ ਇਹ ਤਾਂ ਉਹਨਾਂ ਦਾ ਦਿਲ ਜਾਣਦਾ ਜੀ, ਅਸੀਂ ਤਾਂ ਬਹਿ ਸਕਦੇ ਹਾਂ ਕੋਲੇ। ਹੁਣ ਉਹਦੀ ਡਾਟਰ ਨੂੰ ਪਤਾ ਨਹੀਂ ਸੀਗਾ ਬਈ ਡੈਡੀ ਨੂੰ ਕੁਛ ਹੋ ਗਿਆ ਹੈ, ਤੇ ਉਹਨੂੰ ਹੁਣ ਪਤਾ ਲੱਗਿਆ ਬਈ ਜਦੋਂ ਸਾਹਮਣੇ ਉਹਨੂੰ ਪਤਾ ਲੱਗਿਆ ਵੀ ਡੈਡੀ ਹੈ ਨਹੀਂ ਗੇ। ਸੋ ਡਾਟਰ ਨੂੰ ਪਤਾ ਨਹੀਂ ਸੀਗਾ। ਉਹ ਬੜਾ ਡਿਫਰੈਂਟ ਮੂਮੈਂਟ ਆ, ਮੈਨੂੰ ਮੇਰੇ ਤੋਂ ਦੇਖ ਨਹੀਂ ਹੋਇਆ ਉਹ। ਸੋ I don't know ਕਿੱਦਾਂ ਉਹ ਆਪਦੇ ਦਿਲ 'ਚ ਲੈ ਕੇ ਚੱਲ ਰਹੇ ਹੋਣਗੇ, ਕੀ ਚੀਜ਼ ਆ। ਜਦੋਂ ਵੱਡੇ ਹੋਣਗੇ ਉਹਨਾਂ ਨੂੰ ਉਦੋਂ ਰਿਅਲਾਈਜ਼ ਹੋਊਗਾ ਉਹ।
4 ਸਾਲ ਪਹਿਲੇ ਉਹਨਾਂ ਦੀ ਮਾਤਾ ਦਾ ਸਿਰ ਦਾ ਸਾਈ ਚੱਲ ਜਾਂਦਾ ਹੈ। ਇਸ
ਸੌਰੀ, ਹੁਣੇ 2 ਸਾਲ, 2 ਸਾਲ, 2 ਸਾਲ ਦੀ ਗੱਲ।
2-3 ਸਾਲ ਹੋਏ ਆ ਹਜੇ, ਹੈ ਨਾ?
ਹਾਂਜੀ,
2-3 ਸਾਲ ਹੋਏ ਆ ਹਜੇ। ਔਰ ਉਸ ਮੈਨੂੰ ਯਾਦ ਆ ਆਪਾਂ ਇੱਥੇ ਬੈਠ ਕੇ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਔਰ ਦੁੱਖ ਜਿਹੜਾ ਹੈ ਨਾ ਉਹ ਸਾਂਝਾ ਕੀਤਾ ਸੀ। ਨਹੀਂ ਲੱਗਦਾ ਸੀ ਕਿ ਇੰਨੀ ਛੇਤੀ ਇਹ ਜਿਹੜਾ ਸਮਾਂ ਹੈ ਉਹ ਸਾਨੂੰ ਦੇਖਣਾ।
ਉਹਨੇ ਕਿੰਨਾ ਵਧੀਆ ਮੈਸੇਜ ਦਿੱਤਾ, ਕਹਿੰਦਾ ਮੇਰਾ ਡੈਡੀ ਕਹਿੰਦਾ ਸ਼ਰਾਬ ਪੀਂਦਾ ਜੀ, ਤੇ ਕਹਿੰਦਾ ਵੀ ਚਲੋ ਵੀ ਮੈਂ ਨਹੀਂ ਕਹਿੰਦਾ ਮੇਰਾ ਡੈਡੀ ਮਾੜਾ, ਪਰ ਆਪਦੇ ਆਪਦੇ ਡੈਡੀਆਂ ਨੂੰ ਸ਼ਰਾਬ ਪੀਣ ਤੋਂ ਰੋਕੋ। ਬਹੁਤ ਵਧੀਆ ਮੈਸੇਜ ਸੀ ਉਹਦਾ। ਇਹ ਜਿਹੜਾ ਬੰਦਾ ਇਸ ਚੀਜ਼ ਬਾਰੇ ਬੋਲਦਾ, ਉਹ ਮਤਲਬ ਆਪਦੀ ਹੈਲਥ ਤੇ ਦੁਨੀਆ ਦੀ ਹੈਲਥ ਬਾਰੇ ਸੋਚਦਾ ਆ। ਬੜਾ ਹੈਲਦੀ ਬੰਦਾ ਸੀਗਾ ਜੀ ਉਹ, ਬਹੁਤ ਜ਼ਿਆਦਾ।
ਜਾਣਦਾ ਬਿਲਕੁਲ ਸ਼ਬਦ ਇਸ ਵੇਲੇ ਘੱਟ ਹੈ, ਪਰ ਦੁੱਖ ਬਹੁਤ ਜ਼ਿਆਦਾ ਹੈ, ਦੁੱਖ ਬਹੁਤ ਵੱਡਾ ਹੈ, ਹੈ ਨਾ? ਪਰ ਉਮੀਦ ਅਖੀਰ ਦੇ ਵਿੱਚ ਇਹੀ ਅਸੀਂ ਕਹਿ ਸਕਦੇ ਹਾਂ ਕਿ ਭਾਣਾ ਇਹ ਜਿਹੜਾ ਹੈ ਮੰਨਣ ਦਾ ਬਲ ਬਖਸ਼ੇ ਪਰਮਾਤਮਾ ਪਰਿਵਾਰ ਨੂੰ, ਹੈ ਨਾ? ਬਾਕੀ
ਅਸੀਂ ਤਾਂ ਜੀ ਦੇਖੋ, ਜਿੰਨੇ ਆਪਾਂ ਆਏ ਹੋਏ ਆ, ਸਾਰਿਆਂ ਨੇ ਆਪਦੇ ਆਪਦੇ ਕੰਮਾਂ ਤੇ ਚਲੇ ਜਾਣਾ, ਸਭ ਨੇ, ਤੁਸੀਂ ਕਿਸੇ ਹੋਰ ਦੀ ਇੰਟਰਵਿਊ ਕਰਨ ਚਲੇ ਜਾਣਾ, ਪਰ ਆਲ ਆਮ ਥਿੰਕਿੰਗ is ਕਿ ਉਹਦੀ ਮੰਮੀ, ਉਹਦੀ ਵਾਈਫ ਤੇ ਉਹਦੇ ਬੱਚੇ ਜਿਉਂ-ਜਿਉਂ ਵੱਡੇ ਹੋਣਗੇ ਤੇ ਉਹਨਾਂ ਦੀ ਲਾਈਫ ਡਿਫਰੈਂਟ ਹੋਊਗੀ ਸਾਡੇ ਨਾਲੋਂ। ਯਾ
ਅਖੀਰ ਦੇ ਵਿੱਚ ਇੱਕ ਗੱਲ ਪੁੱਛਣਾ ਚਾਹੂੰਗੀ, ਕਿੰਨੇ ਸਾਲ ਦੀ ਜਾਣਕਾਰ ਸੀਗੇ ਤੁਸੀਂ ਇੱਕ ਦੂਜੇ ਦੇ, ਕਿੰਨੇ ਸਾਲ?
ਜਦੋਂ ਤੋਂ ਜਵੰਦਾ ਗਾਉਣ ਲੱਗਿਆ ਜੀ, ਉਦੋਂ ਤਾਂ ਮੈਂ ਜਾਣਦਾ। I don't know, ਉਹਨੂੰ 10 ਸਾਲ ਹੋ ਗਏ ਹੋਣੇ ਮੇਰੇ ਹਿਸਾਬ ਨਾਲ ਗਾਉਂਦੇ ਨੂੰ। ਹਾਂਜੀ ਹਾਂਜੀ, ਸੋ 10 ਸਾਲ ਤੋਂ ਮੈਂ ਜਾਣਦਾ ਜੀ। ਮੇਰੇ ਏਰੀਏ ਦਾ ਮੈਨੂੰ ਬਹੁਤ ਵਧੀਆ ਲੱਗਦਾ ਜੀ ਮੇਰੇ ਏਰੀਏ ਦਾ। ਮੈਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਗਾਉਣ ਲੱਗ ਗਿਆ ਉਹਦੇ ਤੋਂ, ਸਾਲ 2 ਸਾਲ ਪਹਿਲਾਂ, ਪਰ ਉਦੋਂ ਦਾ ਜਾਣਦਾ ਜੀ।
ਪਰ ਇੱਕ ਚੜ੍ਹਦੀ ਕਲਾ ਵਾਲਾ ਇਨਸਾਨ ਸਾਨੂੰ ਛੱਡ ਗਿਆ।
100% ਜੀ, 100%। ਚਲੋ ਹਰ ਇੱਕ ਨੂੰ ਦੁੱਖ ਹੁੰਦਾ ਜੀ, ਜਿਹਦਾ ਵੀ ਬੰਦਾ ਜਾਂਦਾ ਹਰ ਇੱਕ ਨੂੰ ਦੁੱਖ, ਸਾਨੂੰ ਸਾਡੇ ਦਾ ਦੁੱਖ ਹੈ ਜੀ ਅੱਜ।